ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੇ ਦੋਸਤੋ, ਇੱਕ ਬਹੁਤ ਹੀ ਅਹਿਮ ਜਾਣਕਾਰੀ ਜਿਹੜੀ ਉਹ ਤੁਹਾਨੂੰ ਦੇਣ ਜਾ ਰਿਹਾ। ਵੈਸੇ ਤੁਸੀਂ ਥੰਬਨੇਲ ਦੇ ਵਿੱਚ ਦੇਖ ਲਿਆ ਹੋਇਆ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਅੰਨ ਤੇ ਧਨ ਦੀ ਹੋ ਰਹੀ ਹੈ ਹੁਣ ਬਰਬਾਦੀ। ਪਰ ਕਿਉਂ ਹੋ ਰਹੀ ਹੈ? ਕਿਉਂਕਿ ਬਹੁਤ ਸਾਰੀਆਂ ਮੀਡੀਆ ਜਿਹੜੀਆਂ ਰਿਪੋਰਟਸ ਨੇ, ਨਾਲ ਦੀ ਨਾਲ ਬਹੁਤ ਸਾਰੇ ਐਸੇ ਸੱਜਣ ਮਿੱਤਰ ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਵਿਚਰ ਕੇ ਆਏ ਜਾਂ ਜਿਹੜੇ ਵਿਚਰਦੇ ਪਏ ਨੇ, ਜਾਂ ਉੱਥੋਂ ਦੇ ਕਈ ਐਸੇ ਵਸਿੰਦੇ ਜਿਹੜੇ ਨੇ ਉਹ ਸਾਨੂੰ ਫੋਨ ਕਰ ਕਰਕੇ ਕਹਿ ਰਹੇ ਨੇ ਵੀ ਇਦਾਂ ਦੀ ਵੀਡੀਓ ਇੱਕ ਵਾਰੀ ਬਣਾ ਕੇ ਜ਼ਰੂਰ ਪਾਓ। ਤੁਹਾਨੂੰ ਦੱਸ ਦਈਏ ਕਿ ਅੰਨ ਤੇ ਧਨ ਦੀ ਬਹੁਤ ਜ਼ਿਆਦਾ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਬਰਬਾਦੀ ਹੋ ਰਹੀ ਹੈ। ਤੇ ਕਿਉਂ ਹੋ ਰਹੀ ਹੈ ਤੇ ਕਿੱਥੇ ਹੋ ਰਹੀ ਹੈ? ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਚਾਰੇ ਪਾਸੇ ਜਿਹੜੇ ਨੇ ਉਹ ਹੜ੍ਹ ਦੇ ਨਾਲ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਨੇ ਘਿਰੇ ਹੋਏ ਨੇ ਤੇ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਤੰਗੀਆਂ ਪਰੇਸ਼ਾਨੀਆਂ ਆ ਗਈਆਂ ਨੇ। ਹੜ੍ਹ ਦੇ ਨਾਲ ਪ੍ਰਭਾਵਿਤ ਖੇਤਰਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ ਆ। ਜਿੱਥੇ ਲੋਕਾਂ ਦੀ ਫਸਲ ਮਾਰੀ ਗਈ, ਉੱਥੇ ਕਈ ਲੋਕਾਂ ਦੇ ਜਿਹੜੇ ਨੇ ਪੂਰੇ ਦੇ ਪੂਰੇ ਘਰ ਡਿੱਗ ਪਏ ਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਨੇ ਘਰਾਂ ਦੇ ਸਮਾਨ ਵੀ ਰੁੜ ਕੇ ਜਿਹੜੇ ਨੇ ਉਹ ਮਿੱਟੀ ਰੇਤ ਦੇ ਵਿੱਚ ਦੱਬ ਗਏ ਤੇ ਇੰਨੇ ਵੱਡੇ ਨੁਕਸਾਨ ਹੋ ਗਏ ਨੇ। ਤੇ ਉਸ ਤੋਂ ਬਾਅਦ ਜਿਹੜਾ ਆ ਸਰਕਾਰ ਤਾਂ ਜੋ ਕਰ ਰਹੀ ਹੈ ਕਰ ਰਹੀ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ। ਇਹਦੇ ਨਾਲ ਸਾਡੇ ਪੰਜਾਬ ਦੀਆਂ ਸੰਸਥਾਵਾਂ, ਪੰਜਾਬੀ ਵੀਰ ਜਿਹੜੇ ਨੇ ਤੇ ਹੁਣ ਜਿਹੜੇ ਨੇ ਬਾਹਰਲੀਆਂ ਸਾਈਡਾਂ ਤੋਂ ਵੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਰਾਹਤ ਸਮੱਗਰੀ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ। ਕਹਿਣ ਤੋਂ ਭਾਵ ਵੀ ਇੱਕ ਇੱਕ ਪਿੰਡ ਦੇ ਵਿੱਚ ਦਸ ਦਸ ਵੀਹ ਵੀਹ ਟਰਾਲੀਆਂ ਜਿਹੜੀਆਂ ਨੇ ਦਿਹਾੜੀ ਦੀਆਂ ਜਾ ਰਹੀਆਂ ਨੇ ਤੇ ਇਸ ਤੋਂ ਜ਼ਿਆਦਾ ਜਾ ਰਹੀਆਂ ਨੇ, ਜਿਹਦੇ ਵਿੱਚ ਰਾਹਤ ਸਮੱਗਰੀ ਕਹਿਣ ਤੋਂ ਭਾਵ ਕਿ ਖਾਣ ਪੀਣ ਦੀਆਂ ਸੁੱਕੀਆਂ ਰਸਦਾਂ। ਪਹਿਲੇ ਦਿਨਾਂ ਦੇ ਵਿੱਚ ਜਿਹੜਾ ਆ ਪੱਕਿਆ ਹੋਇਆ ਲੰਗਰ ਗਿਆ ਤੇ ਉਸ ਤੋਂ ਬਾਅਦ ਆ ਜਿਹੜਾ ਆ ਹੁਣ ਸੁੱਕੀਆਂ ਰਸਦਾਂ ਤੇ ਬਹੁਤ ਸਾਰੀਆਂ ਐਸੀਆਂ ਆਈਟਮਾਂ ਜਿਹੜੀਆਂ ਘਰ ਦੇ ਵਿੱਚ ਲੋੜੀਂਦੀਆਂ ਜ਼ਰੂਰੀ ਹੁੰਦੀਆਂ ਨੇ, ਜਿਵੇਂ ਕਿ ਮੱਛਰ ਮਾਰਨ ਵਾਲੀਆਂ ਟਿੱਕੀਆਂ ਜਾਂ ਮਸਕੀਟੋ ਆਇਲ ਜਾਂ ਕੁਝ ਵੀ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਜਿਹੜੇ ਸੰਸਥਾਵਾਂ ਨੇ, ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹ ਲੈ ਕੇ ਜਾ ਰਹੇ ਨੇ। ਪਹਿਲਾਂ ਤਾਂ ਹੀ ਸੰਸਥਾਵਾਂ ਦਾ ਧੰਨਵਾਦ ਕਰਾਂਗਾ ਕਿ ਜਿਹੜੇ ਉਹ ਹੜ੍ਹ ਪੀੜਤ ਲੋਕਾਂ ਦੇ ਲਈ ਇੰਨੀ ਜ਼ਿਆਦਾ ਮੁਸ਼ੱਕਤ ਦੇ ਨਾਲ ਜਿਹੜਾ ਆ ਪਹੁੰਚੇ ਨੇ, ਭਰ ਭਰ ਕੇ ਪਹੁੰਚੇ ਨੇ ਤੇ ਹਰ ਘਰ ਦੇ ਵਿੱਚ ਜਿਹੜਾ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਆ ਪਹਿਲ ਦੇ ਆਧਾਰ ਤੇ ਲੈ ਕੇ ਜਾ ਕੇ ਲੋਕਾਂ ਦੀ ਮਦਦ ਕੀਤੀ। ਪਰ ਗੱਲ ਇੱਥੇ ਹੁਣ ਜਿਹੜੀ ਅਸੀਂ ਕਰਨ ਜਾ ਰਹੇ ਹਾਂ, ਉਹਨੂੰ ਜਰਾ ਧਿਆਨ ਦੇ ਨਾਲ ਸੁਣ ਲਿਓ ਮੇਰੇ ਭਰਾ। ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਵੀਰ ਨੇ, ਜਿੰਨੇ ਵੀ ਪੰਜਾਬੀ ਭੈਣ ਭਰਾ ਜਿਹੜੇ ਨੇ ਸੇਵਾ ਦੇ ਲਈ ਜਾ ਰਹੇ ਨੇ, ਉਹ ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਰਾਸ਼ਨ ਜਾਂ ਰਾਹਤ ਸਮੱਗਰੀ ਕਿੱਥੇ ਦੇਣੀ ਤੇ ਕਿੱਥੇ ਨਹੀਂ ਦੇਣੀ, ਕਿਹਨੂੰ ਜ਼ਰੂਰਤ ਹੈ ਤੇ ਕਿਹਨੂੰ ਜ਼ਰੂਰਤ ਨਹੀਂ ਹੈ। ਤਾਂ ਦੱਸ ਦਈਏ ਵੀ ਰਾਹਤ ਸਮੱਗਰੀ ਨੂੰ ਲੈ ਕੇ ਇੰਨੀ ਜ਼ਿਆਦਾ ਹੁਣ ਬਰਬਾਦੀ ਹੋਣ ਲੱਗ ਪਈ ਏ, ਇੰਨਾ ਜ਼ਿਆਦਾ ਧਨ ਤੇ ਅੰਨ ਜਿਹੜਾ ਆ ਉਹ ਬਰਬਾਦ ਹੋਣਾ ਸ਼ੁਰੂ ਹੋ ਗਿਆ ਕਿ ਤੁਹਾਡਾ ਇਕੱਠਾ ਕੀਤਾ ਹੋਇਆ ਧਨ ਤੇ ਅੰਨ ਜਿਹੜਾ ਆ ਉਹ ਪੂਰੀ ਤਰ੍ਹਾਂ ਉੱਥੇ ਬਰਬਾਦ ਕੀਤਾ ਜਾ ਰਿਹਾ। ਪੈਸੇ ਖਰਚ ਕੇ ਹਜ਼ਾਰਾਂ ਕਰੋੜਾਂ ਰੁਪਈਆ ਦੀ ਰਾਹਤ ਸਮੱਗਰੀ ਜਿਹੜੀ ਉਹ ਤੁਸੀਂ ਲੈ ਕੇ ਜਾ ਰਹੇ ਹੋ, ਪਰ ਉਹਦੀ ਦੁਰਵਰਤੋਂ ਹੋਣੀ ਜਿਹੜੀ ਹੈ ਸ਼ੁਰੂ ਹੋ ਗਈ ਹੈ। ਤੇ ਦੋਸਤੋ, ਉਹ ਦੁਰਵਰਤੋਂ ਕਿੱਥੇ ਸ਼ੁਰੂ ਹੋ ਗਈ ਤੇ ਕਿੱਦਾਂ ਸ਼ੁਰੂ ਹੋ ਗਈ ਹੈ, ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਜਿਹੜੀਆਂ ਨੇ ਕਾਲਜ ਸਾਨੂੰ ਜਿਹੜੀਆਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਆ ਰਹੀਆਂ ਨੇ, ਬਹੁਤ ਸਾਰੇ ਸੱਜਣ ਜੁੜੇ ਹੋਏ ਨੇ, ਬਹੁਤ ਸਾਰੀਆਂ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸਪੈਸ਼ਲੀ ਇਹ ਗੱਲ ਰੱਖੀ ਗਈ ਕਿ ਭਾਜੀ ਇਸ ਚੀਜ਼ ਦੇ ਉੱਤੇ ਵੀਡੀਓ ਜ਼ਰੂਰ ਬਣਾਓ। ਮਜਬੂਰ ਹੋ ਕੇ ਇਹ ਵੀਡੀਓ ਜਿਹੜੀ ਬਣਾਉਣ ਦੀ ਖੇਚਲ ਕਰਦੇ ਪਏ ਆ ਕਿ ਜੇਕਰ ਤੁਸੀਂ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ ਤਾਂ ਇਹਨਾਂ ਚੋਰ ਉਚੱਕੇ ਲੋਕਾਂ ਤੋਂ, ਮੈਂ ਚੋਰ ਉਚੱਕੇ ਹੀ ਕਹਾਂਗਾ ਜਿਹੜੇ ਕਿ ਇਦਾਂ ਦੇ ਕੰਮ ਕਰਦੇ ਨੇ, ਉਹਨਾਂ ਨੂੰ ਬਿਲਕੁਲ ਵੀ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ ਕਿ ਕੋਈ ਸਾਡੇ ਲਈ ਕਿੱਥੋਂ ਤੇ ਕਿੱਦਾਂ ਲੈ ਕੇ ਆ ਰਿਹਾ। ਉਹਨਾਂ ਦਾ ਕੰਮ ਸਿਰਫ ਉਸ ਚੀਜ਼ ਨੂੰ ਚੋਰੀ ਕਰਨਾ ਆ ਤੇ ਬਰਬਾਦ ਕਰਨਾ ਆ। ਕਹਿਣ ਤੋਂ ਭਾਵ ਵੀ ਜਿਹੜੀਆਂ ਕਾਲ ਜਾ ਰਹੀਆਂ ਨੇ, ਜਿਹੜੇ ਮੀਡੀਆ ਰਿਪੋਰਟਸ ਆ ਰਹੀਆਂ ਨੇ, ਉਹਦੇ 'ਚ ਇਹ ਦੇਖਣ ਨੂੰ ਮਿਲਦਾ ਪਿਆ ਵੀ ਰਾਹਤ ਸਮੱਗਰੀ ਜਿਹੜੇ ਭਰੇ ਹੋਏ ਘਰ ਨੇ ਉਹਨਾਂ ਦੇ ਵਿੱਚ ਹੀ ਫੇਰ ਜਿਹੜੀ ਉਹ ਭਰੀ ਜਾ ਰਹੀ ਹੈ, ਡੁੱਬਦੀ ਜਾ ਰਹੀ ਹੈ। ਲੋਕ ਸੜਕਾਂ ਤੋਂ ਹੀ ਆਣ ਕੇ ਜਿਹੜਾ ਮਾਲ ਚੁੱਕੀ ਜਾ ਰਹੇ ਨੇ। ਹੁਣੇ ਹੁਣੇ ਇੱਕ ਮੈਂ ਖਬਰ ਵੀ ਦੇਖਦਾ ਪਿਆ ਸੀ ਤੇ ਇੱਕ ਗੱਲਬਾਤ ਵੀ ਸਾਹਮਣੇ ਆਈ ਵੀ ਜਿਹੜੀਆਂ ਅਸੀਂ ਪਸ਼ੂਆਂ ਵਾਸਤੇ ਚਾਰਾ ਜਾਂ ਫੀਡ ਦੀਆਂ ਬੋਰੀਆਂ ਲੈ ਕੇ ਜਾ ਰਹੇ ਨੇ, ਉਹ ਫੀਡ ਦੀਆਂ ਬੋਰੀਆਂ ਪਸ਼ੂ ਪਾਲਕਾਂ ਤੱਕ ਨਹੀਂ ਪਹੁੰਚ ਰਹੀਆਂ। ਉਹ ਫੀਡ ਦੀਆਂ ਬੋਰੀਆਂ ਜਿਹੜੀਆਂ ਨੇ ਉਹ ਉਹ ਲੋਕ ਲੈ ਲੈ ਕੇ ਸਟੋਰ ਕਰ ਰਹੇ ਨੇ ਜਿਨ੍ਹਾਂ ਦੇ ਕੋਲ ਕੋਈ ਪਸ਼ੂ ਹੀ ਨਹੀਂ, ਜਿਨ੍ਹਾਂ ਦੇ ਕੋਲ ਕਦੇ ਕੋਈ ਡੰਗਰ ਹੈ ਹੀ ਨਹੀਂ ਸੀ। ਉਹਨਾਂ ਨੇ ਪਸ਼ੂਆਂ ਵਾਸਤੇ ਜਿਹੜਾ ਆ ਉਹ ਚਾਰਾ ਜਿਹੜਾ ਆ, ਫੀਡ ਦੀਆਂ ਬੋਰੀਆਂ, ਖਲ ਦੀਆਂ ਬੋਰੀਆਂ, ਚਾਕਰ ਦੀਆਂ ਬੋਰੀਆਂ ਜਿਹੜੀਆਂ ਨੇ ਛੇ ਛੇ ਦਸ ਦਸ ਇਕੱਠੀਆਂ ਕਰ ਲਈਆਂ ਤੇ ਕੀ ਕੀਤਾ ਜਾਏਗਾ, ਉਹ ਬਾਅਦ ਵਿੱਚ ਵੇਚੀਆਂ ਜਾਣਗੀਆਂ, ਕਮਾਈ ਕੀਤੀ ਜਾਏਗੀ। ਲੋਕ ਇਸ ਹੱਦ ਤੱਕ ਜਿਹੜੇ ਆ ਡਿੱਗੇ ਹੋਏ ਆ। ਮੈਂ ਤੇ ਇਹੀ ਕਹਾਂਗਾ ਵੀ ਲਾਹਨਤ ਹੈ ਐਸੇ ਲੋਕਾਂ ਦੇ ਉੱਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਤੇ ਜੇਕਰ ਨਹੀਂ ਕਰ ਰਹੇ ਤਾਂ ਵੀ ਕੋਈ ਗੱਲ ਨਹੀਂ, ਪਰ ਜਿਹੜੇ ਲੋਕ ਕਰ ਰਹੇ ਨੇ ਇਹ ਲਾਹਨਤ ਆ ਉਹਨਾਂ ਲੋਕਾਂ ਵਾਸਤੇ। ਬੜੀ ਮਾੜੀ ਗੱਲ ਹੈ। ਬੜੀਆਂ ਮਾੜੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਸ ਕਰਕੇ ਸਾਨੂੰ ਇਸ ਚੈਨਲ ਦੇ ਥਰੂ ਜਿਹੜਾ ਆ ਲੋਕਾਂ ਤੱਕ ਸੰਦੇਸ਼, ਸਮਾਜ ਸੇਵੀਆਂ ਤੱਕ ਸੰਦੇਸ਼ ਪਹੁੰਚਾਉਣਾ ਪੈਣ ਡਿਆ ਵੀ ਭਰਾਵੋ, ਪੈਸਾ ਬੜੀ ਮਿਹਨਤ ਨਾਲ ਕਮਾਇਆ ਜਾਂਦਾ ਆ ਤੇ ਬੜੀ ਮਿਹਨਤ ਨਾਲ ਤੁਸੀਂ ਉੱਥੇ ਪਹੁੰਚ ਰਹੇ ਹੋ, ਤੇ ਜੇ ਪਹੁੰਚ ਰਹੇ ਹੋ ਤੇ ਉਹਨਾਂ ਲੋਕਾਂ ਤੱਕ ਪਹੁੰਚੋ ਯਾਰ ਜਿਹੜੇ ਲੋਕ ਸੱਚ ਵਿੱਚ ਜਿਹੜੇ ਨੇ ਜਿਨ੍ਹਾਂ ਨੂੰ ਜ਼ਰੂਰਤ ਆ, ਜਿਨ੍ਹਾਂ ਦੇ ਪਸ਼ੂ ਭੁੱਖੇ ਮਰਦੇ ਪਏ ਆ, ਉਹਨਾਂ ਤੱਕ ਪਸ਼ੂਆਂ ਵਾਲਾ ਚਾਰਾ ਪਹੁੰਚਾਓ। ਜਿਹੜੇ ਲੋਕ ਸਵੈਮ ਭੁੱਖੇ ਮਰਦੇ ਪਏ ਆ ਉਹਨਾਂ ਤੱਕ ਰਾਸ਼ਨ ਸਮੱਗਰੀ ਪਹੁੰਚਾਓ। ਇੱਥੋਂ ਤੱਕ ਕਿ ਇੱਕ ਕਾਲ ਆਈ ਕਿ ਉਹਨਾਂ ਦੇ ਲਾਗੇ ਕੋਈ ਦੁਕਾਨ ਆ, ਮੈਂ ਪਿੰਡ ਏਰੀਆ ਸ਼ਹਿਰ ਦਾ ਨਾਂ ਨਹੀਂ ਲਵਾਂਗਾ ਇੱਥੇ ਕਿਉਂਕਿ ਥੋੜਾ ਮਾੜਾ ਲੱਗਦਾ ਆ, ਪਰ ਇੱਕ ਕਾਲ ਆਈ ਸੀ, ਉਹਨੇ ਕਿਹਾ ਕਿ ਭਾਜੀ ਇੱਕ ਦੁਕਾਨਦਾਰ ਆ, ਉਹ ਬ੍ਰੈਡ ਇਕੱਠੇ ਕਰੀ ਜਾਂਦਾ ਆ, ਉਹ ਖਾਣ ਪੀਣ ਵਾਲੀਆਂ ਚੀਜ਼ਾਂ ਇਕੱਠੀਆਂ ਕਰੀ ਜਾਂਦਾ ਜਿਹੜੀਆਂ ਪੈਕੇਜ ਨੇ, ਤੇ ਉਹ ਫਿਰ ਕੀ ਕਰਦਾ ਆ, ਉਸ ਤੋਂ ਬਾਅਦ ਹੌਲੀ ਹੌਲੀ ਵੇਚਦਾ ਪਿਆ ਆ। ਬੜੀ ਮਾੜੀ ਗੱਲ ਹੈ ਯਾਰ, ਇਦਾਂ ਨਾ ਕਰੋ ਕਿਉਂਕਿ ਫ੍ਰੀ ਆ ਰਹੀਆਂ ਨੇ ਤੇ ਫ੍ਰੀ ਹੀ ਜਿਹੜੀਆਂ ਨੇ ਉਹ ਦਓ। ਜੇ ਤੁਸੀਂ ਇਕੱਠੀਆਂ ਕੀਤੀਆਂ ਨੇ ਆਪਣੇ ਗਲੀ ਮੁਹੱਲੇ 'ਚ ਗਰੀਬ ਲੋਕਾਂ ਨੂੰ ਦਿਓ ਯਾਰ, ਬੜੀ ਮਾੜੀ ਗੱਲ ਹੈ ਤੁਹਾਡੇ ਲਾਭ ਵਾਸਤੇ। ਤੇ ਦੋਸਤੋ ਇਦਾਂ ਇਦਾਂ ਦੀਆਂ ਜਿਹੜੀਆਂ ਨੇ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜਦੋਂ ਆਪਾਂ ਫੀਲਡ 'ਚ ਜਦੋਂ ਸਾਡੇ ਪੱਤਰਕਾਰ ਉਤਰਦੇ ਨੇ, ਜਦੋਂ ਫੀਲਡ ਦੇ ਵਿੱਚੋਂ ਰਿਪੋਰਟਾਂ ਆਉਂਦੀਆਂ ਨੇ ਨਾ, ਤੇ ਉਹ ਵੀਡੀਓ ਜੋ ਸਾਡੇ ਤੱਕ ਐਡੀਟਿੰਗ ਵਾਸਤੇ ਪਹੁੰਚਦੀਆਂ ਨੇ, ਖਬਰ ਲਾਉਣ ਵਾਸਤੇ ਪਹੁੰਚਦੀਆਂ ਨੇ ਨਾ, ਤੇ ਹਬੱਕਾ ਨਿਕਲ ਜਾਂਦਾ ਹੈ ਦਿਲ ਦੇ ਵਿੱਚੋਂ ਨਾ, ਇੱਕ ਚੀਸ ਨਿਕਲਦੀ ਹੈ, ਇੱਕ ਜਿਹੜਾ ਨਾ।
ਕਹਿਣ ਦੀ ਗੱਲ ਨਹੀਂ ਯਾਰ, ਕੀ ਕਿਹਾ ਜਾਵੇ ਕਿ ਉਹ ਹਾਲਾਤ ਜਿਹੜੇ ਗਰਾਊਂਡ ਜ਼ੀਰੋ ਦੇ ਹਾਲਾਤ ਨੇ, ਲੋਕ ਸੜਕਾਂ ਦੇ ਉੱਤੇ ਸਾਲ ਸਾਲ ਦੇ, ਡੇਢ ਡੇਢ ਸਾਲ ਦੇ ਜਿਹੜੇ ਬੱਚੇ ਨੇ ਉਹ ਝੋਲੀਆਂ 'ਚ ਪਾ ਕੇ ਤਰਪਾਲਾਂ ਥੱਲੇ ਬੈਠੇ ਆ, ਤਰਪਾਲਾਂ ਥੱਲੇ, ਤਰਪਾਲਾਂ ਦੇ ਥੱਲੇ ਯਾਰ ਉਹ ਦਿਨ ਦਿਨ ਜਿਹੜੇ ਆ ਉਹ ਤਰਪਾਲਾਂ ਦੇ ਥੱਲੇ ਕੱਟੇ ਜਾਣ ਡੇ ਆ। ਉਹਨਾਂ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ, ਕੋਠੇ ਡਿੱਗ ਪਏ ਨੇ, ਘਰਾਂ ਦਾ ਸਮਾਨ ਬਰਬਾਦ ਹੋ ਗਿਆ, ਛੱਤਾਂ ਦੇ ਕੱਪੜੇ ਸੁੱਕਣੇ ਪਾਏ ਫੇਰ ਗਿੱਚ ਹੋ ਗਏ, ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਇੰਨੀ ਜ਼ਿਆਦਾ ਮਾੜੀ ਹਾਲਾਤ ਆ। ਉਹਨਾਂ ਲੋਕਾਂ ਤੱਕ ਪਹੁੰਚਾਓ ਜੇ ਕੁਝ ਪਹੁੰਚਾਉਣਾ ਤੇ। ਰਾਹਤ ਸਮੱਗਰੀ ਬੜੀ ਹੋ ਗਈ ਏ, ਜਿਨ੍ਹਾਂ ਦੇ ਘਰ ਡਿੱਗ ਗਏ, ਜਿਨ੍ਹਾਂ ਦੇ ਸਮਾਨ ਰੁੜ ਗਏ, ਜਿਨ੍ਹਾਂ ਦੇ ਸਮਾਨ ਬਰਬਾਦ ਹੋ ਗਿਆ, ਉਹਨਾਂ ਦੇ ਲਈ ਪੈਸਾ ਜੋੜ ਕੇ ਰੱਖੋ ਯਾਰ। ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਹੁਣ ਉਹਨਾਂ ਦੇ ਘਰ ਵੀ ਖੜੇ ਕਰਨੇ ਆ, ਉਹਨਾਂ ਲੋਕਾਂ ਤੱਕ ਅਸੀਂ ਪੁੱਜਣਾ ਆ, ਉਹਨਾਂ ਦੇ ਘਰ ਵੀ ਬਣਾ ਕੇ ਦੇਣੇ ਯਾਰ, ਜਿਨ੍ਹਾਂ ਦੇ ਸਿਰ ਤੋਂ ਛੱਤਾਂ ਲੱਥ ਗਈਆਂ ਨੇ, ਜਿਹੜੇ ਲੋਕ ਤਰਪਾਲਾਂ ਦੀਆਂ ਝੁੱਗੀਆਂ ਲਾ ਕੇ ਸੜਕਾਂ ਤੇ ਬੈਠੇ ਨੇ, ਉੱਚੇ ਥਾਵਾਂ ਤੇ ਬੈਠੇ ਨੇ, ਜਿਨ੍ਹਾਂ ਦੇ ਢਾਰੇ ਢਹਿ ਗਏ ਨੇ, ਜਿਨ੍ਹਾਂ ਨੇ ਨਵੇਂ ਜਿਹੜੇ ਬਣਾਏ ਸੀ, ਜਿਨ੍ਹਾਂ ਨੇ ਕੱਚੇ ਘਰ ਹੀ ਜਿਹੜੇ ਮਾੜੇ ਘਰ ਸੀ ਉਹ ਰੁੜ ਗਏ ਨੇ, ਡੁੱਬ ਗਏ ਨੇ, ਉਹਨਾਂ ਵਾਸਤੇ ਸੋਚੋ ਯਾਰ। ਉਹਨਾਂ ਵਾਸਤੇ ਤੁਹਾਡੇ ਲਈ ਜਿਹੜਾ ਆ ਅੱਗੇ ਨਿਕਲਣਾ ਬੜਾ ਜ਼ਰੂਰੀ ਹੈ। ਉਹਨਾਂ ਵਾਸਤੇ ਜਿਹੜਾ ਆ ਤੁਸੀਂ ਖੇਚਲ ਜ਼ਰੂਰ ਕਰੋ, ਉਹਨਾਂ ਵਾਸਤੇ ਪੈਸਾ ਬਚਾ ਕੇ ਰੱਖੋ। ਰਾਸ਼ਨ ਸਮੱਗਰੀ ਜਿਹੜੀ ਹੈ ਉਹ ਭਾਵੇਂ ਮੈਂ ਨਹੀਂ ਕਹਿੰਦਾ ਵੀ ਬੰਦ ਕਰ ਦਿਓ, ਪਰ ਉਹਨਾਂ ਤੱਕ ਪਹੁੰਚਾਓ ਜਿਨ੍ਹਾਂ ਨੂੰ ਸਹੀ ਦੇ ਵਿੱਚ ਲੋੜ ਆ, ਜਿਹੜੇ ਸਹੀ ਦੇ ਵਿੱਚ ਉਸ ਚੀਜ਼ ਦੇ ਲਈ ਬਣੇ ਆ ਜਾਂ ਜਿਨ੍ਹਾਂ ਵਾਸਤੇ ਉਹ ਚੀਜ਼ ਬਣੀ ਹੋਈ ਹੈ, ਉਹਨਾਂ ਲੋਕਾਂ ਤੱਕ ਪਹੁੰਚਾਓ, ਨਾ ਕਿ ਉਹਨਾਂ ਲੋਕਾਂ ਤੱਕ ਜਿਹੜੇ ਪਹਿਲਾਂ ਹੀ ਭਰੇ ਹੋਏ ਨੇ, ਜਿਹੜੇ ਪਹਿਲਾਂ ਹੀ ਰੱਜੇ ਹੋਏ ਨੇ। ਤੁਸੀਂ ਆਪ ਹੀ ਸਿਆਣੇ ਹੋ। ਰਾਹਤ ਸਮੱਗਰੀ ਸਿਰਫ ਤੇ ਸਿਰਫ ਮਾੜੇ ਲੋਕਾਂ ਤੱਕ ਪਹੁੰਚਾਓ, ਮਾੜੇ ਲੋਕਾਂ ਤੱਕ, ਉਹਨਾਂ ਦੇ ਲੋਕਾਂ ਦੇ ਘਰਾਂ ਤੱਕ ਪਹੁੰਚਾਓ ਜਿਨ੍ਹਾਂ ਨੂੰ ਜ਼ਰੂਰਤ ਆ। ਉਹਨਾਂ ਤੱਕ ਨਹੀਂ ਪਹੁੰਚ ਰਿਹਾ, ਸਿਰਫ ਤੇ ਸਿਰਫ ਰਾਹ ਦੇ ਵਿੱਚ ਦਬੋਚਿਆ ਜਾ ਰਿਹਾ ਆ, ਮੇਨ ਰੋਡ ਤੇ ਦਬੋਚਿਆ ਜਾ ਰਿਹਾ ਆ। ਲਿੰਕ ਰੋਡ ਤੋਂ ਲੰਘਦੇ ਹੋਏ ਪਿੰਡਾਂ 'ਚ ਜਾਓ, ਘਰਾਂ 'ਚ ਜਾਓ, ਕੱਲੇ ਕੱਲੇ ਘਰ 'ਚ ਦਿਓ ਤਾਂ ਕਿ ਉਹਨਾਂ ਦਾ ਭਲਾ ਹੋ ਸਕੇ। ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ ਕਰਾਂਗਾ, ਸਮਝ ਤੁਹਾਨੂੰ ਆ ਹੀ ਗਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਨਾਲ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹਾਂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਘਰ ਡਿੱਗ ਪਏ ਨੇ, ਜਿਨ੍ਹਾਂ ਦੇ ਮੰਦੇ ਹਾਲ ਨੇ, ਉਹ ਸਾਨੂੰ ਸਾਡੇ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਸੱਦ ਸਕਦੇ ਨੇ। ਅਸੀਂ ਉਹਨਾਂ ਦੇ ਘਰ ਦੀ ਮਾਲੀ ਹਾਲਤ ਵਿਖਾਵਾਂਗੇ, ਘਰ ਦਾ ਜਿਹੜਾ ਆ ਹਾਲਾਤ ਵਿਖਾ ਕੇ ਜਿਹੜੀਆਂ ਸੰਸਥਾਵਾਂ ਤੱਕ ਉਹ ਵੀਡੀਓ ਜ਼ਰੂਰ ਪਹੁੰਚਾਵਾਂਗੇ ਤਾਂ ਕਿ ਤੁਹਾਡੀ ਜਿਹੜੀ ਹੈਲਪ ਹੋ ਸਕੇ। ਸਾਡੇ ਨਾਲ ਜਿਹੜਾ ਰਾਬਤਾ ਜ਼ਰੂਰ ਕਰਿਓ ਦਿੱਤੇ ਹੋਏ ਨੰਬਰ ਦੇ ਉੱਤੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਅਪਡੇਟ ਦੇ ਨਾਲ।